Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਜਿਹੜਾ ਫੈਸਲਾ ਪੰਜਾਬ ਹਰਿਆਣਾ ਹਾਈ ਕੋਰਟ ਦਾ ਆਇਆ ਹੈ, ਜਿਹਦੇ ਵਿੱਚ ਸਿੱਖ ਕੌਮ ਦੇ ਦੋਸ਼ੀ Ram Rahim ਨੂੰ ਇੱਕ ਕਤਲ ਕੇਸ ਦੇ ਮਾਮਲੇ ਵਿੱਚ ਬਰੀ ਕਰ ਦਿੱਤਾ ਗਿਆ, ਜਿਸ ਨੂੰ ਸੀਬੀਆਈ ਦੇ ਕੋਰਟ ਨੇ ਸਜ਼ਾ ਦਿੱਤੀ ਸੀ। ਔਰ ਸੀਬੀਆਈ ਨੇ ਇਹ ਫੈਸਲਾ ਇੱਕ ਬਹੁਤ ਲੰਬੀ ਲੜਾਈ ਤੋਂ ਬਾਅਦ ਲਿਆ ਹੈ। ਬਹੁਤ ਲੰਬੀ ਦੇਖਭਾਲ ਕੇ ਉਹਨਾਂ ਨੇ ਫੈਸਲਾ ਲਿਆ ਸੀ। ਮੈਨੂੰ ਇਹ ਗੱਲ ਨਹੀਂ ਸਮਝ ਆਉਂਦੀ ਕਿ 2 ਦਿਨ ਪਹਿਲਾਂ ਸ਼੍ਰੀ ਅਮਿਤ ਸ਼ਾਹ ਜੀ ਲੁਧਿਆਣੇ ਵਿੱਚ ਤਕਰੀਰ ਕਰ ਰਹੇ ਸਨ ਕਿ ਮੈਂ ਬਿੱਟੂ ਦੇ ਦਾਦੇ ਦੇ ਕਾਤਲਾਂ ਨੂੰ ਬਿਲਕੁਲ ਨਹੀਂ ਰਿਹਾਅ ਕਰਾਂਗਾ, ਉਹ ਮੇਰਾ ਦੋਸਤ ਹੈ, ਮੇਰਾ ਯਾਰ ਹੈ। ਮੈਨੂੰ ਇਹ ਨਹੀਂ ਸਮਝ ਆਉਂਦੀ, ਤੁਹਾਨੂੰ ਸਿੱਖ ਕੌਮ ਦੀਆਂ ਜਿਹੜੀਆਂ ਕੁਰਬਾਨੀਆਂ ਕੀਤੀਆਂ ਹੋਈਆਂ ਹਨ, ਉਹ ਭੁੱਲ ਗਈਆਂ ਹਨ ਤੇ ਦੋਸ਼ ਯਾਦ ਆ ਗਿਆ। ਤੇ 32-32 ਸਾਲ ਹੋ ਗਏ ਉਹਨਾਂ ਨੂੰ ਕੈਦ ਹੋਇਆਂ, ਉਹ ਤੁਹਾਨੂੰ ਭੁੱਲ ਗਿਆ ਤੇ ਤੁਸੀਂ ਕਹਤਾ ਜੀ ਇਹਨਾਂ ਨੂੰ ਛੱਡਾਂਗੇ ਨਹੀਂ। ਤੇ ਉਸ Ram Rahim ਨੂੰ ਤੁਸੀਂ ਛੱਡਤਾ, ਬੇਸ਼ੱਕ ਇਸ ਨੂੰ ਹਾਈ ਕੋਰਟ ਨੇ ਛੱਡਿਆ ਹੈ, ਪਰ ਜਿਹੜਾ ਸ਼ੱਕ ਜਾ ਰਿਹਾ ਹੈ ਦੁਨੀਆ ਦਾ, ਉਹ ਤੁਹਾਡੇ ਤੇ ਜਾ ਰਿਹਾ ਹੈ, ਸਰਕਾਰ ਤੇ ਜਾ ਰਿਹਾ ਹੈ। ਅੱਜ ਤੁਸੀਂ ਉਸ ਨੂੰ ਛੱਡ ਕੇ ਖਾਲੀ ਪਰਸੋਂ ਦੀ ਗੱਲ ਤੋਂ ਬਾਅਦ ਇਹ ਜਿਹੜਾ ਤੁਸੀਂ ਕੰਮ ਕੀਤਾ ਹੈਗਾ, ਇਹ ਸਿੱਖ ਹਿਰਦਿਆਂ ਦੇ ਉੱਤੇ, ਜ਼ਖਮਾਂ ਦੇ ਉੱਤੇ ਤੁਸੀਂ ਲੂਣ ਛਿੜਕਿਆ। ਕੋਈ ਗੱਲ ਨਹੀਂ, ਹਰ ਵਕਤ ਸਿੱਖ ਕੌਮ ਨਾਲ ਜ਼ਿਆਦਤੀਆਂ ਹੁੰਦੀਆਂ ਰਹੀਆਂ ਹਨ, ਪਰ ਮੈਨੂੰ ਅਫਸੋਸ ਉਹਨਾਂ ਤੇ ਵੇ ਜਿਹੜੇ ਮੁੰਡੂ ਬਹਾਦਰ ਤੋਂ ਦਿੱਲੀ 'ਚ ਰਹਿੰਦੇ ਨੇ ਤੇ ਉਹਨਾਂ ਨੇ ਕਿਹਾ ਸੀ ਵੀ ਤੁਹਾਨੂੰ ਵੋਟ ਪਾਓ। ਉਸ ਦੇ ਬਾਵਜੂਦ ਤੁਹਾਡੇ ਕੋਲ ਰਿਪੋਰਟਾਂ ਹਨ, 95% ਸਿੱਖਾਂ ਨੇ ਤੁਹਾਨੂੰ ਵੋਟ ਨਹੀਂ ਪਾਈ। ਉਹ ਉਸੇ ਵਾਸਤੇ ਨਹੀਂ ਪਾਈ ਕਿ ਤੁਸੀਂ ਵਾਅਦੇ ਕਰਕੇ ਸਿੱਖਾਂ ਨਾਲ ਬੰਦੀ ਸਿੰਘਾਂ ਦੀ ਰਿਹਾਈ ਬਾਰੇ, ਹੋਰਾਂ ਬਾਰੇ, ਤੁਸੀਂ ਉਹ ਪੂਰੇ ਨਹੀਂ ਕੀਤੇ 5 ਸਾਲਾਂ ਦੇ ਵਿੱਚ। ਪਰ ਮੈਂ ਇੱਕ ਵਾਰ ਫਿਰ ਆਪ ਜੀ ਨੂੰ ਬੇਨਤੀ ਕਰਨੀ ਚਾਹੁੰਦਾ, ਤਾਕਤ ਆਣੀ ਜਾਣੀ ਹੈ, ਉਸ ਤਾਕਤ ਦੀ ਦੁਰਵਰਤੋਂ ਆਪਣੇ ਦੋਸਤਾਂ ਨਾਲ ਨਹੀਂ ਕਰਨੀ ਚਾਹੀਦੀ, ਕੌਮ ਨਾਲ ਕਰਨੀ ਚਾਹੀਦੀ ਔਰ ਕੌਮ ਨਾਲ ਕੀਤੇ ਵਾਅਦੇ ਪੂਰੇ ਕਰਨੇ ਚਾਹੀਦੇ ਸਨ। ਹੁਣ ਤੇ ਵਕਤ ਬੀਤ ਗਿਆ ਹੈ, ਪਰ ਮੈਂ ਆਪਣਾ ਅਫਸੋਸ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਜੋ ਮੈਂ ਵਲਵਲੇ ਸਨ, ਆਪਣੇ ਇਸ ਬਿਆਨ ਰਾਹੀਂ ਪੂਰੇ ਕੀਤੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।